ਇੱਕ 34 ਸਾਲਾ ਨੌਜਵਾਨ ਦੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਏ। ਇਹ ਤਸਵੀਰਾਂ ਤੁਹਾਡੇ ਨਾਲ ਡੇਰਾ ਬਾਬਾ ਨਾਨਕ ਦੇ ਪਿੰਡ ਜੋੜੀਆਂ ਕਲਾਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ 200 ਰੁਪਏ ਦੇ ਲੈਣ ਦੇਣ ਨੂੰ ਲੈ ਕੇ ਇੱਕ 34 ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਦੋ ਦੋਸਤ ਇੱਕ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰ ਰਹੇ ਵਿਅਕਤੀ ਦੇ ਕੋਲੋਂ ਦਾਰੂ ਸ਼ਰਾਬ ਪੀਣ ਦੇ ਲਈ ਗਏ ਸਨ, ਤਾਂ ਉੱਥੇ 200 ਰੁਪਏ ਦੇ ਲੈਣ ਦੇਣ ਨੂੰ ਲੈ ਕੇ ਮਾਮੂਲੀ ਤਕਰਾਰਬਾਜ਼ੀ ਹੋ ਗਈ, ਜਿਸ ਤੋਂ ਬਾਅਦ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰ ਰਹੇ ਵਿਅਕਤੀ ਤੇ ਉਸ ਦੀ ਪਤਨੀ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਤੇ ਹਮਲਾ ਕਰ ਦਿੱਤਾ ਗਿਆ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ ਤੇ ਉਸ ਦੀ ਲਾਸ਼ ਆ ਉਹ ਨਾਲੇ ਦੇ ਵਿੱਚ ਸੁੱਟ ਦਿੱਤੀ ਗਈ ਹੈ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿੱਤਾ ਗਿਆ ਤੇ ਬਟਾਲਾ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਤੇ ਦੋਸ਼ ਲਗਾਏ ਗਏ ਹਨ ਕਿ ਪੁਲਿਸ ਦੇ ਵੱਲੋਂ ਸਹੀ ਢੰਗ ਦੇ ਨਾਲ ਕਾਰਵਾਈ ਨਹੀਂ ਕੀਤੀ ਗਈ, ਤਾਂ ਪਰਿਵਾਰਕ ਮੈਂਬਰਾਂ ਨੇ ਥਾਣੇ ਦੇ ਅੱਗੇ ਧਰਨਾ ਲਗਾ ਦਿੱਤਾ ਗਿਆ ਹੈ। ਜਦ ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਨਾਲ ਇਸ ਮਾਮਲੇ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਨਿਰਪੱਖ ਹੋ ਕੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਕੀ ਕਹਿਣਾ ਸੀ ਪਰਿਵਾਰਕ ਮੈਂਬਰਾਂ ਦਾ, ਉਸ ਦੋਸਤ ਦਾ ਜੋ ਉਸ ਦੇ ਨਾਲ ਮੌਜੂਦ ਸੀ, ਤੇ ਕੀ ਕਹਿਣਾ ਸੀ ਅਧਿਕਾਰੀਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਕੰਮ ਸੀ ਜੀ।
ਕੀ ਗੱਲ ਹੋਈ?
ਤੇ ਪੈਗ ਲਾਉਣ ਗਏ ਜੀ।
ਕੌਣ ਕੌਣ?
ਤੇ ਮੈਂ ਤੇ ਕੋਡੂ ਤੋਂ ਕੁੱਟਣ ਡਿਆ ਪਿਆ, ਪੈਸੇ ਨਹੀਂ ਨਿਕਲੇ। ਪਹਿਲਾਂ ਸੰਗਲੀ ਜਾਂਦੇ ਮੈਂ ਕੁੱਟਣ, ਮਾਰ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਿਆ ਪਿਆ।
ਕਿੰਨ?
ਉਹ ਘਰ ਵਾਲ ਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਉਹ ਕੀ ਕਰਦੇ ਕੰਮ?
ਸ਼ਰਾਬ ਹੀ ਵੇਚਦੇ।
ਕਿਹੜੀ ਸ਼ਰਾਬ ਵੇਚਦੇ ਆ? ਠੇਕੇ ਵਾਲੀ?
ਦੇਸ ਦੇਸੀ।
ਨਜਾਇਜ਼ ਕਰਦੇ ਆ?
ਹਾਂਜੀ।
ਅੱਛਾ, ਤੇ ਕਿੱਦਾਂ ਕਤਲ ਕੀਤਾ ਉਹਦਾ?
ਮੈਂ ਮਾਰਨ ਡਿਆ ਸੀ, ਉਹ ਤਾਂ ਪਤਾ ਨੀ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ ਕੀਤਾ?
ਹਾਂਜੀ।
ਤੇ ਇਹ ਦੱਸ ਕਿ ਹੁਣ ਕੀ ਕਾਰਵਾਈ ਪੁਲਿਸ ਕਹਿੰਦੀ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਅੰਦਰ ਜੇ।
ਤੁਹਾਨੂੰ ਕੀ ਕਹਿੰਦੇ ਪਏ ਆ? ਤੈਨੂੰ ਕੀ ਕਹਿੰਦੇ?
ਨਾ, ਮੈਨੂੰ ਨਹੀਂ ਪਤਾ। ਹਾਂਜੀ, ਉਹਨਾਂ ਨੇ ਆਖਿਆ ਕਾਰਵਾਈ ਕਰਦੇ ਹਾਂ।
ਕਾਰਵਾਈ ਕਰ।
ਹਾਂਜੀ।
ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਮੈਂ ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ। ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ, ਤੇ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਗਿਆ ਤੇ ਅੱਗੋਂ ਆਪਣਾ ਕਾਲਾ ਵਾਲੇ ਪੈਟਰੋਲ ਪੰਪ ਲਾਗੇ ਆ ਗਿਆ। ਅੱਗੋਂ ਇਹ ਮੈਨੂੰ ਮਿਲੇ ਆ ਤੇ ਮੈਂ ਇਹਨਾਂ ਨੂੰ ਕਿਹਾ ਆ, ਮੈਂ ਕਿਹਾ ਉੱਥੇ ਤੇ ਹਰੂਵਾਲ ਆ, ਤੇ ਮੁੜ ਕੇ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ ਹੈ।
ਗੋਲੀ ਥੱਲੇ ਪਈ?
ਹਾਂਜੀ।
ਮਰ ਚੁੱਕਾ?
ਹਾਂਜੀ।
ਸਿਵਲ ਹਸਪਤਾਲ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇਹਦਾ ਇੱਕ ਮਿੰਟੂ ਮਸੀਹ ਜਿਹੜਾ ਵਾ ਉਹ ਸਾਡੇ ਹਸਪੀਟਲ ਆਇਆ, ਜਿਹਦੀ ਡੈਥ ਹੋ ਚੁੱਕੀ ਹੈ। ਉਹਦੇ ਸੰਬੰਧ ਵਿੱਚ ਅਸੀਂ ਅੱਜ ਉਹਨਾਂ ਦਾ ਬਿਆਨ ਲਿਖ ਕੇ ਪੋਸਟਮਾਰਟਮ ਲਈ ਭੇਜਿਆ ਸੀ ਤੇ ਹੁਣ ਇਹ ਪਰਿਵਾਰ ਵਿੱਚ ਕੋਈ ਹੋਰ ਤੱਥ ਪੇਸ਼ ਕਰਨਾ ਚਾਹੁੰਦਾ, ਅਸੀਂ ਐਜ਼ ਪਰ ਲਾਅ ਜੋ ਬਣਦੀ ਕਾਨੂੰਨੀ ਕਾਰਵਾਈ ਕਰ।
ਪਰਿਵਾਰ ਕਹਿ ਰਿਹਾ, ਪਹਿਲੀ ਗੱਲ ਤੁਸੀਂ ਕਹਿ ਰਹੇ ਕਿ ਪੋਸਟਮਾਰਟਮ ਵਾਸਤੇ ਭੇਜਤਾ, ਕਹਿੰਦੇ ਪੋਸਟਮਾਰਟਮ ਨਹੀਂ ਕਰਵਾ ਰਹੀ ਪੁਲਿਸ, ਜਿਸ ਕਰਕੇ ਅਸੀਂ ਧਰਨਾ ਲਾਇਆ।
ਠੀਕ ਹੈ, ਹੋ ਸਕਦਾ ਮੇ ਬੀ ਪੋਸੀਬਲ ਇਹਨਾਂ ਨੂੰ ਕੋਈ ਡਾਊਟ ਹੈ, ਪਰ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਤੇ ਇਹ ਜਿਹੜਾ ਚਸ਼ਮਦੀਦ ਤੁਸੀਂ ਇੱਕ ਮੁੰਡਾ ਫੜਿਆ ਦਾ ਵਾ, ਉਹ ਕਿਸ ਬਣਾ ਤੇ ਫੜਿਆ? ਇਹ ਉਹ ਤੇ ਕਹਿ ਰਿਹਾ ਵੀ ਕਤਲ ਜਿਹਨਾਂ ਕੀਤਾ ਉਹਨਾਂ ਦਾ ਨਾਮ ਲੈ ਰਿਹਾ, ਪਰਿਵਾਰ ਵੀ ਨਾਮ ਲੈ ਰਿਹਾ ਉਹਨਾਂ ਦਾ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਸਭ ਕੁਝ ਸਾਹਮਣੇ ਆ ਜਾਏਗਾ।
ਨਹੀਂ ਸਰ, ਜਿਹੜਾ ਮੁੰਡਾ ਫੜਿਆ ਵਾ, ਮੈਂ ਕਿਹਾ ਵੀ ਉਹਨੂੰ ਕਦੋਂ ਤੱਕ ਉਹ ਦੋਸ਼ੀ ਆ ਜਾਂ ਉਹਨੂੰ ਰਿਹਾ ਕਰ ਦੇਣਾ?
ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਤੱਤ ਹੈ, ਇਸ ਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਠੀਕ ਹੈ, ਤੇ ਫਰਦਰ ਕਾਰਵਾਈ ਹੁਣ ਕੀ ਹੋ ਰਹੀ ਹੈ? ਪਰਚਾ?
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਬਣਦੀ ਕਾਰਵਾਈ ਕਰ ਦਿੰਦੇ ਹਾਂ।
ਅਜਿਹਾ ਧਰਨਾ ਲੱਗਾ
ਅਸੀਂ ਬਿਨਾਂ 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 ਕਿਸੇ ਮਤਲਬ ਕਿ ਵਿਤਕਰੇ ਦੇ ਪਾਕ ਸਾਫ ਕਾਰਵਾਈ ਕਰ ਰਹੇ ਹਾਂ। ਬਣਦੀ ਕਾਨੂੰਨੀ ਕਾਰਵਾਈ ਜੋ ਵੀ ਐਜ਼ ਪਰ law without any delay ਕਰ ਰਹੇ ਹਾਂ।
ਪਰ ਇਹ ਪਰਿਵਾਰਕ ਤੇ ਨਾਮ ਲੈ ਕੇ ਕਹਿ ਰਿਹਾ ਕਿ ਪਰਚਾ ਫਲਾਣੇ ਫਲਾਣੇ ਬੰਦੇ ਨੇ ਕਤਲ ਕੀਤਾ ਵਾ, ਤੇ ਉਹਦੀ ਕੋਈ ਅਰੈਸਟ ਹੋਈ ਹੈ?
ਦੇਖੋ, ਫਿਲਹਾਲ ਤਾਂ ਅਰੈਸਟ ਕੋਈ ਨਹੀਂ ਹੋਈ। ਜੋ ਵੀ ਸਾਡੇ ਕੋਲ ਸਾਹਮਣੇ ਆਏਗਾ ਉਹ ਕੀਤਾ ਜਾਏਗਾ। ਅਸੀਂ ਬਣਦੀ ਇਨਵੈਸਟੀਗੇਸ਼ਨ ਜਿਹੜੀ ਉਹ ਪਾਕ ਤੇ ਸਾਫ ਕਰ ਰਹੇ ਹਾਂ।
ਇਹ ਉਹ ਠੀਕ ਹੈ, ਤੁਹਾਡੀ ਗੱਲ ਤੁਸੀਂ ਕਰ ਰਹੇ ਹੋ, ਪਰ ਮੈਂ ਕਹਿ ਰਿਹਾ ਕਿ ਜਿਹੜਾ ਪਰਚਾ ਵਾ ਉਹ 302 ਦਾ ਹੀ ਬਣਦਾ।
ਆਫਟਰ ਇਨਵੈਸਟੀਗੇਸ਼ਨ ਆਪਾਂ ਇਹਨੂੰ ਕਲੀਅਰ ਕਰ ਦਾਂਗੇ।
ਤੇ ਜਿਹੜਾ ਬੰਦਾ ਫੜਿਆ ਵਾ, ਮੈਂ ਇਹ ਕਹਿ ਰਿਹਾ ਕਿ ਉਹਨਾਂ ਦੇ ਪਰਿਵਾਰ ਦਾ ਜੀ ਆ, ਕਿਸ ਬਿਨਾਂ ਤੇ ਫੜਿਆ ਵਾ? ਮੈਨੂੰ ਇਹ ਕਹਿ ਰਿਹਾ ਕਿ ਸਾਡਾ ਬੰਦਾ ਅੰਦਰ ਬਿਠਾਇਆ ਇਹਨਾਂ ਨੇ, ਇਹ ਦੋਸ਼ ਲਾਏ ਨੇ।
ਬਿਠਾਇਆ ਨਹੀਂ ਹੈ ਜੀ, ਅਸੀਂ ਉਹਨੂੰ ਬੁਲਾਇਆ ਸੀ।
ਹਾਂਜੀ, ਤਾਂ ਰਾਤ ਦਾ ਰੱਖਿਆ ਹੋਇਆ?
ਨਹੀਂ ਜੀ, ਬੁਲਾਇਆ ਨਹੀਂ।
ਨਹੀਂ ਸਰ, ਇਹ ਕਹਿ ਰਿਹਾ ਰਾਤ ਦਾ ਬੰਦਾ ਅੰਦਰ ਆ, ਉਹ ਸਾਡਾ ਬੰਦਾ ਕਦੋਂ ਛੱਡਣਗੇ?
ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਪੂਰਾ ਕਰਕੇ ਉਹਨੂੰ ਫ੍ਰੀ ਆਫ ਕਾਸਟ ਛੱਡ ਦੇਣਾ ਜੀ।
ਠੀਕ।
Okay, thank.